ਉਦੋਂ ਦਿੱਲੀ ਪਹੁੰਚੇ ਆ। ਪਰ ਉਦੋਂ ਵਿਸ਼ੇਸ਼ਤਾ ਇਹ ਰਹੀ ਕਿ ਆਪਾਂ ਤਿੰਨ ਕਾਲੇ ਕਾਨੂੰਨਾਂ ਦੇ ਖਿਲਾਫ ਸਾਰੇ ਇਕਮਤ ਸੀ ਅਤੇ ਅੰਦੋਲਨ ਦਾ ਜਿਹੜਾ ਪੈਂਤੜਾ ਉਹ ਬਹੁਤ ਸਹੀ ਟਾਈਮ ਸੀ, ਕਿਉਂਕਿ ਵੱਡੀ ਪੱਧਰ ਤੇ ਚਾਹੇ ਇੱਥੋਂ ਦਾ ਦੁਕਾਨਦਾਰ ਹੈ, ਚਾਹੇ ਮਜ਼ਦੂਰ ਹੈ, ਜਿਹੜੀ ਕਰੋਨਾ ਦੀ ਬਿਮਾਰੀ ਸੀ ਉਹਨੇ ਲੋਕਾਂ ਨੂੰ ਇਹ ਗੱਲ ਸਮਝਣ ਦੇ ਵਿੱਚ ਕਿਤੇ ਨਾ ਕਿਤੇ ਸਾਡੀ ਮਦਦ ਕਰੀ ਹੈ ਵੀ ਇਹ ਕਰੋਨਾ ਨਾਂ ਦੀ ਬਿਮਾਰੀ ਨਹੀਂ, ਅਸਲ ਦੇ ਵਿੱਚ ਸਾਨੂੰ ਘਰਾਂ ਦੇ ਵਿੱਚ ਡੱਕ ਕੇ ਇਹ ਤਿੰਨ ਖੇਤੀ ਕਾਲੇ ਕਾਨੂੰਨ ਸਾਡੇ ਤੇ ਥੋਪਣਾ ਚਾਹੁੰਦੇ ਨੇ। ਜਦੋਂ ਆਪਣੇ ਮੋਰਚੇ ਇੱਕ ਆਪਾਂ ਪਟਿਆਲੇ ਦੇ ਵਿੱਚ ਲਾਇਆ, ਇੱਕ ਲੰਬੀ ਲਾਇਆ, ਇਹਨਾਂ ਮੋਰਚਿਆਂ ਦੇ ਵਿੱਚ ਜਦੋਂ ਲੋਕ ਘਰਾਂ ਦੇ ਵਿੱਚੋਂ ਬਾਹਰ ਨਿਕਲਣ ਨੂੰ ਤਿਆਰ ਨਹੀਂ ਸਨ ਭਰਾਵੋ, ਉਹਨਾਂ ਦਿਨਾਂ ਦੇ ਵਿੱਚ ਦੋਵਾਂ ਮੋਰਚਿਆਂ ਦੀ ਜਿਹੜੀ ਗਿਣਤੀ ਸੀ, ਇਕੱਠ ਸੀ, ਇੰਨੇ ਜ਼ਿਆਦੇ ਹੋ ਗਏ ਕਿ ਜੇ ਚਾਹ ਦਾ ਪ੍ਰਬੰਧ ਕੀਤਾ ਉਹ ਵੀ ਪੂਰਾ ਨਹੀਂ ਹੋਇਆ, ਜੇ ਬੈਠਣ ਦਾ ਪ੍ਰਬੰਧ ਕੀਤਾ ਉਹ ਵੀ ਪੂਰਾ ਨਹੀਂ ਹੋਇਆ। ਮੰਨ ਲਓ ਲੋਕ ਆਪ ਮੁਹਾਰੇ, ਉਦੋਂ ਖਬਰਾਂ ਆਈਆਂ ਵੀ ਟੋਹਾਣੇ ਦੇ ਕੋਲੇ ਖੋਖਰ ਪਿੰਡ ਦੇ ਵਿੱਚੋਂ ਵੀਹ ਨੌਜਵਾਨਾਂ ਦਾ ਕਾਫਲਾ ਪੈਦਲ ਤੁਰ ਕੇ ਆ ਰਿਹਾ। ਉਦੋਂ ਖਬਰਾਂ ਇਹ ਆਈਆਂ ਵੀ ਪਿੰਡਾਂ ਦੇ ਵਿੱਚ ਜਿਹੜੇ ਛੋਟੇ ਛੋਟੇ ਬੱਚੇ ਨੇ ਸਾਈਕਲਾਂ ਦੇ ਉੱਪਰ ਝੰਡੀਆਂ ਲਾ ਕੇ ਪਿੰਡਾਂ ਦੇ ਵਿੱਚ ਆਪੇ ਮਾਰਚ ਕਰਦੇ ਨੇ। ਜਦੋਂ ਇਸ ਤਰ੍ਹਾਂ ਦਾ ਮਾਹੌਲ ਬਣਿਆ ਭਰਾਵੋ, ਉਦੋਂ ਜਥੇਬੰਦੀਆਂ ਨੇ ਮੰਨਿਆ ਵੀ ਆਪਾਂ ਨੂੰ ਦਿੱਲੀ ਜਾਣਾ ਚਾਹੀਦਾ ਹੈ। ਉਦੋਂ ਜਿਹੜਾ ਭਾਰਤ ਪੱਧਰਾ ਐਸਕੇਐਮ ਬਣਿਆ ਸੀ ਭਰਾਵੋ, ਉਹਦੇ ਵਿੱਚ ਇੱਕ ਫੈਸਲਾ ਹੋਇਆ ਸੀ ਵੀ ਪੰਜਾਬ ਦੇ ਲੋਕ ਖੜੇ ਹੋਏ ਨੇ, ਸਾਨੂੰ ਹਰਿਆਣੇ ਨੂੰ ਠਾਲ ਕੇ ਲੈ ਕੇ ਜਾਣਾ ਪੈਣਾ ਹੈ। ਉਹਦੇ ਵਾਸਤੇ ਇਹ ਬਣ ਗਿਆ ਵੀ ਜਿਹੜੀਆਂ ਜਥੇਬੰਦੀਆਂ ਦਿੱਲੀ ਨੂੰ ਜਾਣਗੀਆਂ ਉਹ ਦਿੱਲੀ ਦੇ ਵਿੱਚ ਵੜਨ ਤੋਂ ਪਹਿਲਾਂ ਬਾਰਡਰਾਂ ਦੇ ਉੱਪਰ ਸੱਤ ਸੱਤ ਦਿਨ ਰੁਕਾਂਗੇ, ਸੱਤ ਸੱਤ ਦਿਨ ਰੁਕ ਕੇ ਉੱਥੇ ਮੋਰਚਾ ਚੱਲੂਗਾ। ਸਾਡੇ ਜਿਹੜੇ ਪ੍ਰਚਾਰਕ ਨੇ, ਬੁਲਾਰੇ ਨੇ, ਉਹ ਗੱਡੀਆਂ ਲੈ ਕੇ ਹਰਿਆਣੇ ਦੇ ਪਿੰਡਾਂ ਦੇ ਵਿੱਚ ਵੜਨ ਵੜਨਗੇ। ਉਦੋਂ ਜਦੋਂ ਆਪਾਂ ਤੇਈ ਤਰੀਕ ਨੂੰ ਜਾ ਕੇ ਬੈਠੇ ਹਾਂ ਭਰਾਵੋ, ਉਦੋਂ ਵੱਡਾ ਇਕੱਠ, ਵੱਡੀ ਭੀੜ, ਸਾਡੀ ਨੌਜਵਾਨੀ ਵੱਡੇ ਪੱਧਰ ਦੇ ਪਿੰਡਾਂ ਦੇ ਵਿੱਚੋਂ ਨਿਕਲ ਕੇ ਆਈ। ਉਦੋਂ ਬੇਸ਼ੱਕ ਇੱਕ ਧਾਰਨਾ ਇਹ ਵੀ ਨਾਲ ਨਾਲ ਚੱਲੀ ਵੀ ਲੱਖੇ ਸਿਧਾਣੇ ਉਹਨਾਂ
ਅਤੇ ਮਜ਼ਦੂਰਾਂ ਦੇ ਹੱਕ 'ਚ ਕਾਨੂੰਨ ਬਣਾਓ, ਕਾਨੂੰਨ ਬਣਾਓ, ਕਾਨੂੰਨ ਬਣਾਓ। ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਸੰਯੁਕਤ ਮੋਰਚਾ ਜਿੰਦਾਬਾਦ, ਜਿੰਦਾਬਾਦ। ਮਜ਼ਦੂਰਾਂ ਤੇ ਕਿਸਾਨਾਂ ਦਾ ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ।
ਮੋਦੀ ਸਰਕਾਰ, ਮੋਦੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਸੰਯੁਕਤ ਮੋਰਚਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਮੋਦੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਸਰਕਾਰਾਂ ਤੋਂ ਨਾ ਝਾਕ ਕਰੋ, ਆਪਣੀ ਰਾਖੀ ਆਪ ਕਰੋ। ਸਰਕਾਰਾਂ ਤੋਂ ਨਾ ਝਾਕ ਕਰੋ, ਆਪਣੀ ਰਾਖੀ ਆਪ ਕਰੋ। ਆਪਣੀ ਰਾਖੀ ਦੀ ਕਰੋ ਤਿਆਰੀ, ਆਪਣੀ ਰਾਖੀ ਦੀ ਕਰੋ ਤਿਆਰੀ। ਜਨਤਾ ਸਾਰੀ। ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ।
ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ।